ਹੋ ਚੁੱਕਿਆ ਸੀ। ਤੇ ਜਦੋਂ ਉਹ ਖੱਦਰ ਦਾ ਕੱਪੜਾ ਥਾਨ ਪ੍ਰਾਪਤ ਹੋਇਆ ਤੇ ਮਹਾਰਾਜ ਨੇ ਗਨੀ ਖ਼ਾਂ ਨਬੀ ਖ਼ਾਂ ਨੂੰ ਕਿਹਾ, ਕਹਿੰਦੇ, ਤੁਹਾਡੇ ਪਿੰਡ ਵਿੱਚ ਕੋਈ ਲਿਲਾਰੀ ਹੈਗਾ? ਗਨੀ ਖ਼ਾਂ ਨਬੀ ਖ਼ਾਂ ਕਹਿੰਦੇ, ਹਾਂ ਮਹਾਰਾਜ, ਹੈਗਾ। ਕਹਿੰਦੇ, ਜਿਹੜਾ ਇਹ ਖੱਦਰ ਦਾ ਕੱਪੜਾ ਹੈ ਨਾ, ਉਹਨੂੰ ਦੇ ਆਓ ਤੇ ਉਹਨੂੰ ਕਹੋ ਇਹਦੇ ਉੱਪਰ ਨੀਲਾ ਰੰਗ ਚਾੜ੍ਹ ਦੇਣ। ਇਹ ਲਿਖਤਾਂ ਜਿਹੜੀਆਂ ਹੈਗੀਆਂ। ਕਹਿੰਦੇ, ਇਹਦੇ ਉੱਪਰ ਨੀਲਾ ਰੰਗ ਚਾੜ੍ਹ ਦੇਣ। ਉਹ ਅੱਧੀ ਰਾਤ ਨੂੰ ਗਨੀ ਖ਼ਾਂ ਨਬੀ ਖ਼ਾਂ ਉਹ ਜਿਹੜਾ ਥਾਨ ਸੀ ਖੱਦਰ ਦੇ ਕੱਪੜੇ ਦਾ, ਲੈ ਕੇ ਉਸ ਲਿਲਾਰੀ ਦੇ ਘਰ ਗਏ। ਬੂਹਾ ਖੜਕਾਇਆ, ਉਹਨਾਂ ਨੇ ਖੋਲ੍ਹਿਆ ਤੇ ਬੇਨਤੀ ਕੀਤੀ, ਕਹਿੰਦੇ, ਇਹ ਕੱਪੜਾ ਲੈ ਕੇ ਆਏ ਆਂ ਤੇ ਸਾਡੇ ਮੁਰਸ਼ਦ ਨੇ ਕਿਹਾ ਹੈ ਇਹਦੇ ਉੱਪਰ ਨੀਲਾ ਰੰਗ ਚਾੜ੍ਹ ਦਿਓ। ਤੇ ਉਸ ਵਕਤ ਉਹਨਾਂ ਨੇ ਕੱਪੜਾ ਲੈ ਲਿਆ ਤੇ ਆਪਣੇ ਪਾਸ ਰੱਖ ਲਿਆ ਤੇ ਬੇਨਤੀ ਕੀਤੀ, ਕਹਿੰਦੇ, 2 ਜਾਂ 4 ਦਿਨ ਲੱਗਣਗੇ, ਉਸ ਤੋਂ ਬਾਅਦ ਆ ਕੇ ਲੈ ਜਾਣਾ। ਤੇ ਉਸ ਵਕਤ ਉਹਨਾਂ ਨੇ ਕਿਹਾ, ਸਾਡੇ ਮਹਾਰਾਜ ਨੇ ਮੰਗਿਆ ਹੈ। ਕਹਿੰਦੇ, ਸਾਡੇ ਕੋਲ ਤੇ ਰੰਗ ਹੀ ਨਹੀਂ ਹੈਗਾ, ਜਿਹੜਾ ਤੁਸੀਂ ਨੀਲਾ ਰੰਗ ਮੰਗਿਆ ਸਾਡੇ ਕੋਲ ਹੈਗਾ ਹੀ ਨਹੀਂ। ਕਹਿੰਦੇ, ਸਾਡੇ ਮੁਰਸ਼ਦ ਨੇ ਕਿਹਾ ਹੈ ਕਿ ਅੱਜ ਰੰਗ ਕੇ ਦੇਣਾ ਹੈ। ਕਹਿੰਦੇ, ਮੱਟ ਵਿੱਚ ਰੰਗ ਹੀ ਨਹੀਂ ਹੈਗਾ, ਮੈਂ ਕਿੱਧਰੋਂ ਰੰਗ ਦਵਾਂ? ਉਹਨੇ ਮਨ੍ਹਾ ਕਰ ਦਿੱਤਾ। ਹੁਣ ਸ਼ਰਧਾ ਵੇਖਣਾ, ਜਦੋਂ ਮਨ੍ਹਾ ਕੀਤਾ ਤੇ ਗਨੀ ਖ਼ਾਂ ਨਬੀ ਖ਼ਾਂ ਵਾਪਸ ਆਏ ਨੇ, ਆ ਕੇ ਮਹਾਰਾਜ ਨੂੰ ਦੱਸਿਆ ਕਿ ਜਿਹੜਾ ਲਿਲਾਰੀ ਹੈ ਉਹ ਏਦਾਂ ਕਹਿ ਰਿਹਾ ਹੈ ਕਿ ਮੱਟ ਵਿੱਚ ਮੇਰੇ ਪਾਸ ਰੰਗ ਨਹੀਂ ਹੈਗਾ, ਰੰਗ ਤੋਂ ਬਿਨਾਂ ਮੈਂ ਕੱਪੜਾ ਨਹੀਂ ਰੰਗ ਸਕਦਾ। ਤੇ ਮਹਾਰਾਜ ਨੇ ਪਤਾ ਕੀ ਕਿਹਾ? ਕਹਿੰਦੇ, ਉਸ ਲਿਲਾਰੀ ਨੂੰ ਜਾ ਕੇ ਕਹੋ ਕਿ ਮੱਟ ਵਿੱਚ ਪਾਣੀ ਪਾ ਕੇ ਤੂੰ ਕੱਪੜਾ ਪਾ ਦੇ, ਇਹਨੂੰ ਰੰਗ ਆਪਣੇ ਆਪ ਚੜ੍ਹ ਜਾਵੇਗਾ। ਜਦੋਂ ਉਹ ਦੋਵੇਂ ਜੀ ਗਨੀ ਖ਼ਾਂ ਨਬੀ ਖ਼ਾਂ ਭਰਾ ਫਿਰ ਗਏ, ਲਿਲਾਰੀ ਨੂੰ ਜਾ ਕੇ ਬੇਨਤੀ ਕੀਤੀ, ਕਹਿੰਦੇ, ਏਦਾਂ ਕਰ, ਸਾਡੇ ਮੁਰਸ਼ਦ ਨੇ ਕਿਹਾ ਹੈ, ਸਾਡੇ ਬਾਬੇ ਨੇ ਕਿਹਾ ਹੈ ਕਿ ਭਾਵੇਂ ਤੇਰੇ ਕੋਲ ਰੰਗ ਨਹੀਂ ਹੈਗਾ, ਤੂੰ ਮੱਟ ਵਿੱਚ ਪਾਣੀ ਪਾ ਕੇ ਕੱਪੜਾ ਪਾ ਦੇ, ਰੰਗ ਆਪਣੇ ਆਪ ਚੜ੍ਹ ਜਾਵੇਗਾ। ਉਹ ਲਿਲਾਰੀ ਤੇ ਉਹਦੀ ਪਤਨੀ ਹੈਰਾਨ ਨੇ, ਕਹਿੰਦੇ, ਇਹ ਕਿਹੋ ਜਿਹੀਆਂ ਬੱਚਿਆਂ ਵਾਲੀਆਂ ਗੱਲਾਂ ਕਰਦੇ ਪਏ ਨੇ, ਕਦੇ ਪਾਣੀ ਨੂੰ ਰੰਗ ਚੜ੍ਹਿਆ ਹੈ? ਪਰ ਸ਼ਰਧਾ ਦਾ ਪਤਾ ਨਹੀਂ, ਗੁਰੂ ਦੀ ਰਹਿਮਤ ਦਾ ਪਤਾ ਨਹੀਂ, ਉਹ ਕਦੋਂ ਚਾਹਵੇ ਭਿਖਾਰੀ ਤੋਂ ਰਾਜਾ ਬਣਾ ਦੇਵੇ ਤੇ ਰਾਜੇ ਤੋਂ ਭਿਖਾਰੀ। ਇਹ ਕਦੇ ਨਾ ਮਾਣ ਕਰਿਆ ਕਰੋ, ਸਾਡੇ ਕੋਲ ਬਹੁਤ ਕੁਝ ਹੈਗਾ। ਨਦਰ ਪੱਠੀ ਜੇ ਕਰੇ ਸੁਲਤਾਨਾਂ ਘਾਉ ਕਰਾਇੰਦਾ, ਦਰ ਮੰਗਨ ਭਿੱਖ ਨਾ ਪਾਇੰਦਾ। ਉਹਨਾਂ ਨੇ ਏਦਾਂ ਹੀ ਕੀਤਾ, ਮੱਟ ਵਿੱਚ ਪਾਣੀ ਪਾ ਕੇ ਉਹ ਕੱਪੜਾ ਪਾ ਦਿੱਤਾ।
1-2 ਘੰਟੇ ਕੱਪੜਾ ਰੱਖਣ ਤੋਂ ਬਾਅਦ ਉਹਨਾਂ ਨੇ ਜਿੱਦਾਂ ਰੱਸੀਆਂ ਬੰਨ੍ਹੀਆਂ ਸੀ, ਉਹਦੇ ਉੱਪਰ ਉਹ ਪੂਰਾ ਕੱਪੜਾ ਸੁਕਾ ਦਿੱਤਾ। ਜਿਉਂ-ਜਿਉਂ ਦਿਨ ਚੜ੍ਹਦਾ ਪਿਆ ਹੈ, ਕੱਪੜੇ ਦੇ ਉੱਪਰ ਨੀਲਾ ਰੰਗ ਚੜ੍ਹਦਾ ਪਿਆ ਹੈ। ਲਿਲਾਰੀ ਤੇ ਉਹਦੀ ਪਤਨੀ ਹੈਰਾਨ ਨੇ ਕਿ ਬਣ ਕੀ ਗਿਆ? ਅਸੀਂ ਤੇ ਮੱਟ ਵਿੱਚ ਪਾਣੀ ਪਾਇਆ ਸੀ, ਇਹ ਰੰਗ ਕਿੱਧਰੋਂ ਆ ਗਿਆ? ਮੈਂ ਪਰਸੋਂ ਵੀ ਅਰਜ਼ ਕੀਤੀ ਸੀ, ਕਾਇਆ ਰੰਗਣ ਜੇ ਕੀਏ ਪਿਆਰੇ, ਪਾਈਐ ਨਾਉ ਮਜੀਠ। ਰੰਗਣ ਵਾਲਾ ਜੇ ਰੰਗੇ ਸਾਹਿਬ, ਐਸਾ ਰੰਗ ਨਾ ਡੀਠ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਆਪੇ ਸਾਜੇ, ਆਪੇ ਰੰਗੇ, ਆਪੇ ਨਦਰ ਕਰੇ। ਨਾਨਕ ਕਾਮਣ ਕੰਤੇ ਪਾਵੇ, ਆਪੇ ਹੀ ਰਾਵੇ। ਉਹ ਆਪ ਹੀ ਰੰਗਦਾ ਤੇ ਆਪ ਹੀ ਸਾਜਦਾ। ਕਦੇ ਨਾ ਕਿਹਾ ਕਰੋ ਸਾਡੇ ਕੋਲ ਕੁਛ ਨਹੀਂ ਹੈਗਾ। ਉਹ ਜਿਹਨੇ ਭੇਜਿਆ, ਉਹਨੇ ਸਾਰਾ ਕੁਛ ਹੀ ਲਿਖ